ਸ਼ਾਂਤੀ ਵਰਤਾਇਓ ਮਹਾਰਾਜ ਜੀ, ਜੋ ਵੀ ਮੋਰਚੇ ਦੇ ਆਪ ਜੀ ਕੇ ਦਰ ਘਰ ਦੇ ਸੇਵਕ ਸੱਚੇ ਪਾਤਸ਼ਾਹ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਆਗੂ ਕਿਸਾਨ ਯੂਨੀਅਨ, ਜੋ ਮਹਾਰਾਜ ਜੀ ਸ਼ੰਭੂ ਬਾਰਡਰ ਸੱਚੇ ਪਾਤਸ਼ਾਹ ਭੁੱਖ ਹੜਤਾਲ ਭੁੱਖ ਹੜਤਾਲ ਤੇ ਬੈਠੇ ਹਨ ਸੱਚੇ ਪਾਤਸ਼ਾਹ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਸੁੱਖ ਸ਼ਾਂਤੀ ਵਾਸਤੇ ਅਰਦਾਸ ਬੇਨਤੀ, ਮਹਾਰਾਜ ਕਿਰਪਾ ਕਰਿਓ ਸੱਚੇ ਪਾਤਸ਼ਾਹ। ਭਾਈ ਜਗਜੀਤ ਸਿੰਘ ਨੂੰ ਡੱਲੇਵਾਲ ਮਹਾਰਾਜ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ੋ, ਸੱਚੇ ਪਾਤਸ਼ਾਹ ਕਿਰਪਾ ਕਰਿਓ।
ਕਰਦਾ ਵਾਂ, ਸਾਰੇ Punjab ਵਾਸੀਆਂ ਨੂੰ ਅਪੀਲ ਕਰਦਾ ਵਾਂ ਵੀ ਅੱਜ ਅਰਦਾਸ ਦਿਹਾੜਾ ਵਾ ਤੇ ਲਗਭਗ ਸਾਰੇ Punjab ਦੇ ਪਿੰਡਾਂ ਵਿੱਚ, ਕਸਬਿਆਂ ਵਿੱਚ, ਸ਼ਹਿਰਾਂ ਵਿੱਚ ਆਪਣੀ ਆਸਥਾ ਦੇ ਅਨੁਸਾਰ, ਚਾਹੇ ਮੰਦਿਰ ਹੋਵੇ, ਚਾਹੇ ਮਸਜਿਦ ਹੋਵੇ, ਹਰ ਗੁਰੂ ਘਰ ਦੇ ਵਿੱਚ ਜਿਹੜਾ ਦਿੱਲੀ ਕੂਚ ਔਰ ਮਰਨ ਵਰਤ ਆ, ਇਹ ਮੋਰਚਾ ਫਤਿਹ ਹੋਵੇ ਉਹਦੀ ਅਰਦਾਸ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਅਰਦਾਸ ਔਰ ਜਿਹੜਾ ਮੋਦੀ ਸਰਕਾਰ ਦੀਆਂ ਜਿਹੜੇ ਹੰਝੂ ਗੈਸ ਆ, ਰਬੜ ਦੀਆਂ ਗੋਲੀਆਂ ਵਾ ਔਰ ਹੋਰ ਉਹ ਵਰਤੋਂ ਕਰ ਰਹੇ ਤਾਕਤ ਦੀ, ਉਹਦੇ ਨਾਲ ਜਿਹੜੇ ਕਿਸਾਨ ਜ਼ਖਮੀ ਹੋਏ ਆ, ਉਹਨਾਂ ਜ਼ਖਮੀਆਂ ਦੀ ਸਿਹਤਯਾਬੀ ਦੀ ਅਰਦਾਸ ਜਿਹੜੀ ਆ ਔਰ ਮੋਰਚਾ ਫਤਿਹ ਹੋਵੇ ਉਹਦੀ ਸਾਰੇ ਗੁਰਦੁਆਰਿਆਂ ਵਿੱਚ ਕੀਤੀ ਜਾਵੇ। ਮੈਂ ਸਾਰੇ Punjab ਦੇ ਗ੍ਰੰਥੀਆਂ ਨੂੰ, ਇਹ ਤੋਂ ਬਾਅਦ ਰਾਗੀਆਂ ਨੂੰ, ਢਾਡੀਆਂ ਨੂੰ, ਕਿਰਤਨੀਆਂ ਨੂੰ, ਪ੍ਰਚਾਰਕਾਂ ਨੂੰ, ਅੱਜ ਦਾ ਜਿੱਥੇ ਵੀ ਸਮਾਗਮ ਹੁੰਦਾ ਉੱਥੇ ਕਿਸਾਨ ਮਜ਼ਦੂਰਾਂ ਦੀ ਜ਼ਰੂਰ ਗੱਲ ਕੀਤੀ ਜਾਵੇ, ਉਹਦੇ ਫਤਿਹ ਦੀ। ਮੈਂ Punjab ਦੇ ਗਾਇਕਾਂ ਨੂੰ, ਬੁੱਧੀਜੀਵੀਆਂ ਨੂੰ ਅਪੀਲ ਕਰਦਾ ਵੀ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਨੂੰ ਵੱਧ ਤੋਂ ਵੱਧ ਸਮਰਥਨ ਕਰੋ। ਤੇਰਾਂ ਨੂੰ ਦਸ ਮਹੀਨੇ ਪੂਰੇ ਹੋ ਰਹੇ ਆ, ਵੱਧ ਤੋਂ ਵੱਧ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਪਹੁੰਚੋ ਔਰ ਚੌਦਾਂ ਨੂੰ ਦਿੱਲੀ ਦਾ ਜਥਾ ਆਪਾਂ ਕੂਚ ਕਰਨਾ ਵਾ। ਧੰਨਵਾਦ।